ਆਮ ਆਦਮੀ ਪਾਰਟੀ ਵੱਲੋਂ ਪਿਛਲੇ ਦਿਨੀ ਪੰਜਾਬ ਦੇ ਨੌਜਵਾਨਾਂ ਲਈ ਇੱਕ ਖਾਸ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ ਸੀ, ਪਰ ਇਹ ਚੋਣ ਮਨੋਰਥ ਪੱਤਰ ਉਸ ਦਿਨ ਤੋਂ ਹੀ ਵਿਵਾਦਾਂ ਦੇ ਘੇਰੇ ਵਿੱਚ। ਆਖਿਰ ਕੀ ਕਾਰਨ ਹੈ? ਮੇਰੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੇ, ਉਹਨਾਂ ਵੱਲੋਂ ਵੀ ਇਸ ਚੋਣ ਮਨੋਰਥ ਤੇ ਕਈ ਸਵਾਲ ਖੜੇ ਕੀਤੇ ਗਏ ਨੇ। ਆਖਿਰ ਕੀ ਕਾਰਨ ਹੈ, ਕੀ ਕਹਿਣਾ ਜੀ, ਕਿਉਂ ਇਸ ਚੋਣ ਮਨੋਰਥ ਪੱਤਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ?
ਪਹਿਲੀ ਗੱਲ ਸਭ ਤੋਂ ਜਿਹੜੀ ਅਤ ਜ਼ਰੂਰੀ ਹੈ ਨਾ ਜੀ, ਉਹ ਇਹ ਹੈ ਕਿ ਪਿਛਲੀ ਦਿਨੀ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਸਰਜ਼ਮੀਂ ਤੋਂ ਆਪ ਪਾਰਟੀ ਨੇ ਇੱਕ ਉੱਥੇ ਕਨਵੈਨਸ਼ਨ ਕੀਤੀ, ਉਸ ਵਿੱਚ ਇੱਕ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ ਔਰ ਮੈਨੀਫੈਸਟੋ ਜਾਰੀ ਕਰਕੇ ਇਹ ਗੱਲ ਅਸੀਸ ਖੇਤਾਨ ਵੱਲੋਂ ਕਹੀ ਗਈ, ਜੋ ਆਮ ਪਾਰਟੀ ਦਾ ਜੋ ਸੀਨੀਅਰ ਆਗੂ ਹੈ, ਕਿ ਸਾਡਾ ਜੋ ਮੈਨੀਫੈਸਟੋ ਹੈ ਇਹ ਗੀਤਾ ਵੀ ਹੈ, ਬਾਈਬਲ ਵੀ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਹੈ। ਦੇਖੋ, ਰੱਦੀ ਦੀ ਟੋਕਰੀ ਵਿੱਚ ਸਿੱਟੀ ਜਾਣ ਵਾਲੀ ਇੱਕ ਚਵਰਕੀ ਨੂੰ ਐਡਾ ਵੱਡਾ ਰੁਤਬਾ ਦੇ ਦੇਣਾ ਕਿ ਇਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੁੱਲ ਹੈ, ਇਹ ਕੋਈ ਇਸ ਤਰ੍ਹਾਂ ਨਹੀਂ ਇਹਨੂੰ ਲੈਣਾ ਚਾਹੀਦਾ। ਇਹ ਪੂਰੀ ਪਲੈਨਿੰਗ ਦੇ ਨਾਲ ਸੋਚੀ ਸਮਝੀ ਇੱਕ ਸਾਜ਼ਿਸ਼ ਬਣਾਈ ਗਈ ਔਰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਪਲਾਨ ਬਣਾ ਕੇ ਤਿਆਰੀ ਕੀਤੀ ਗਈ ਔਰ ਉਸ ਤੋਂ ਪਹਿਲਾਂ ਜੋ ਮੈਨੀਫੈਸਟੋ ਬਣਾਇਆ ਗਿਆ, ਉਸ ਮੈਨੀਫੈਸਟੋ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਤਸਵੀਰ ਲਾਈ ਗਈ, ਝਾੜੂ ਦੀ ਫੋਟੋ ਲਾਈ ਗਈ, ਕੇਜਰੀਵਾਲ ਦੀ ਫੋਟੋ ਲਾਈ ਗਈ। ਔਰ ਇਹ ਜਿਹੜਾ ਮੈਨੀਫੈਸਟੋ ਹੈ, ਇਹ ਪਾਰਟੀ ਪ੍ਰਧਾਨ ਦੀ ਆਗਿਆ ਤੋਂ ਬਿਨਾਂ ਤਿਆਰ ਨਹੀਂ ਹੁੰਦਾ। ਇੱਕ ਇੱਕ ਅੱਖਰ ਕੇਜਰੀਵਾਲ ਦੇ ਧਿਆਨ ਵਿੱਚ ਔਰ ਸਾਰਾ ਕੁਝ ਉਹਦੇ ਧਿਆਨ ਵਿੱਚ ਸੀ। ਇਹ ਜਾਣ ਬੁੱਝ ਕੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਮਜ਼ਾਕ ਉਡਾਉਣ ਲਈ ਕਿ ਅਸੀਂ ਇੱਥੋਂ ਤੱਕ ਜਾ ਸਕਦੇ ਹਾਂ, ਸਾਨੂੰ ਕੋਈ ਰੋਕਣ ਵਾਲਾ ਨਹੀਂ, ਸਾਨੂੰ ਕੋਈ ਕਹਿਣ ਵਾਲਾ ਨਹੀਂ, ਸਾਨੂੰ ਕੋਈ ਨੱਥ ਪਾਉਣ ਵਾਲਾ ਨਹੀਂ। ਪਰ ਕੇਜਰੀਵਾਲ ਅਤੇ ਉਹਦੀ ਪਾਰਟੀ ਦੇ ਆਗੂ ਇਹ ਮਤ ਸੋਚਣ ਕਿ ਸਿੱਖ ਕੌਮ ਚੁੱਪ ਕਰਕੇ ਬੈਠੇਗੀ। ਤੁਹਾਡੀਆਂ ਇਹਨਾਂ ਹਰਕਤਾਂ ਨੂੰ ਕੌਮ ਨੂੰ ਲਗਾਮ ਦੇਣੀ ਆਉਂਦੀ ਹੈ। ਇਸ ਲਈ ਜੋ ਕੁਝ ਇਹਨਾਂ ਨੇ ਕੀਤਾ, ਇਹ ਜਾਣ ਬੁੱਝ ਕੇ ਕੀਤਾ। ਇਹਦੇ ਨਾਲ ਸਮੁੱਚੀ ਕੌਮ ਦੇ ਵਿੱਚ ਅੱਜ ਬਹੁਤ ਵੱਡਾ ਰੋਸ ਹੈ। ਫਿਰ ਉਸ ਤੋਂ ਵੱਡੀ ਗੱਲ, ਐਡੀ ਵੱਡੀ ਇਹ ਸਾਜ਼ਿਸ਼ ਬਣਾਈ ਗਈ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ। ਫਿਰ ਦੂਜੇ ਦਿਨ ਉਹਦੇ ਦੋ ਚਾਰ ਬੰਦਿਆਂ ਵੱਲੋਂ ਮਾਫੀ ਮੰਗੀ ਗਈ। ਇਸ ਸੰਦਰਭ ਦੇ ਵਿੱਚ ਨਾ ਅਸੀਸ ਖੇਤਾਨ ਨੇ ਕੋਈ ਮਾਫੀ ਮੰਗੀ, ਨਾ ਕੇਜਰੀਵਾਲ ਨੇ ਕੋਈ ਆਪਣਾ ਪੱਖ ਸਪਸ਼ਟ ਕੀਤਾ, ਨਾ ਉਹਨੇ ਅਸੀਸ ਖੇਤਾਨ ਦੇ ਖਿਲਾਫ ਕੋਈ ਕਾਰਵਾਈ ਕੀਤੀ, ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵੀ ਨਹੀਂ ਦਿਖਾਇਆ ਗਿਆ। ਇਸ ਲਈ ਇਹ ਪਾਰਟੀ ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀਆਂ ਸਾਜ਼ਿਸ਼ਾਂ ਕਰ ਰਹੀ ਹੈ ਜਿਹਦੇ ਨਾਲ ਸਾਡੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਸ ਨੂੰ ਖਰਾਬ ਕੀਤਾ ਜਾ ਰਿਹਾ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜੇਕਰ ਅਸੀਂ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਤੁਸੀਂ ਕਿਹਾ ਕਿ ਪਾਰਟੀ ਦਾ ਮੁਖੀ ਹੈ, ਉਹ ਵੀ ਉੱਥੇ ਮੌਜੂਦ ਸੀ। ਇਸ ਤੋਂ ਇਲਾਵਾ ਬਹੁਤ ਸਾਰੇ ਸਿੱਖ ਵਿਦਵਾਨ ਵੀ ਇਸ ਮੈਨੀਫੈਸਟੋ ਨੂੰ ਬਣਾਉਣ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਸੀ। ਤੁਸੀਂ ਕੀ ਸਮਝਦੇ ਹੋ ਕਿ ਜੋ ਕਾਰਵਾਈ ਜਾਂ ਪੁਲਿਸ ਵੱਲੋਂ ਕੇਸ ਜੋ ਦਰਜ ਕੀਤਾ ਗਿਆ, ਕੀ ਉਹਦੇ ਨਾਲ ਤੁਸੀਂ ਸੰਤੁਸ਼ਟ ਹੋ ਜਾਂ ਉਸ ਤੋਂ ਇਲਾਵਾ ਕਿਸ ਤਰ੍ਹਾਂ ਦੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਆਮ ਪਾਰਟੀ ਆਪਣੇ ਆਪ ਨੂੰ ਇੱਕ ਬਹੁਤ ਵੱਡੀ ਜਰਨਲਿਸਟਾਂ ਦੀ ਪਾਰਟੀ ਅਖਵਾਉਂਦੀ ਹੈ। ਬੜੇ ਵੱਡੇ ਵੱਡੇ ਆਪਣੇ ਆਪ ਲਈ ਇਹ ਦਾਅਵੇ ਕਰਦੇ ਆ ਵੀ ਸਾਡੇ ਵਿੱਚ ਬੜੇ ਪੜ੍ਹੇ ਲਿਖੇ ਲੋਕ, ਬੁੱਧੀਜੀਵੀ ਲੋਕ ਸਾਡੇ ਨਾਲ ਸ਼ਾਮਲ ਹੈ। ਪਰ ਜਦੋਂ ਇਹੋ ਜਿਹੀ ਕੋਈ ਵੀ ਗੱਲ ਕੀਤੀ ਜਾਂਦੀ ਹੈ, ਉਹ ਬੜੀ ਪਲੈਨਿੰਗ ਦੇ ਨਾਲ, ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹੋ ਜਿਹੀ ਨੀਤੀ ਬਣਾਈ ਜਾਂਦੀ ਹੈ, ਨੀਤੀ ਘੜੀ ਜਾਂਦੀ ਹੈ। ਔਰ ਮੈਨੂੰ ਇਸ ਗੱਲ ਦਾ ਵੀ ਬੜਾ ਅਫਸੋਸ ਹੈ ਕਿ ਪੰਜਾਬ ਸਰਕਾਰ ਨੇ ਜੋ ਉਹਨਾਂ ਦੀ ਫਰਜ਼ ਬਣਦਾ ਸੀ, ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੂੰ ਤੁਰੰਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ। ਇਹ ਨਿਰੋਲ ਧਾਰਮਿਕ ਮਸਲਾ, ਸਾਡੇ ਇਸ਼ਟ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦਾ ਮਸਲਾ। ਪਿਛਲੇ ਸਮੇਂ 'ਚ ਵੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਸ ਬਾਰੇ ਵੀ ਢਿੱਲ ਮੱਠ ਦੀ ਜਿਹੜੀ ਨੀਤੀ ਸੀ, ਉਸ ਨੇ ਬਹੁਤ ਵੱਡਾ ਸਾਡਾ ਨੁਕਸਾਨ ਕੀਤਾ ਔਰ ਅੱਗੇ ਵੀ ਬਹੁਤ ਵੱਡਾ ਨੁਕਸਾਨ ਹੋਣ ਦੇ ਸਾਡੇ ਲਈ ਖਦਸ਼ੇ ਪੈਦਾ ਹੋ ਰਹੇ ਹੈ। ਸਰਕਾਰ ਨੂੰ ਇਹਨਾਂ ਲੋਕਾਂ ਦੇ ਖਿਲਾਫ ਕਰੜੀ ਤੋਂ ਕਰੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਸਰਕਾਰ ਦਾ ਫਰਜ਼ ਬਣਦਾ। ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਆ, ਉਹਦੇ ਵਿੱਚ ਇਹਨਾਂ ਦੇ ਇੱਕ ਵਿਧਾਇਕ ਦਾ ਵੀ ਸ਼ਾਮਲ ਨਾਂ ਜਿਹੜਾ ਉਹ ਸਾਰੇ ਮੀਡੀਆ ਦੇ ਵਿੱਚ ਨਸ਼ਰ ਹੋਇਆ, ਉਹਦੇ ਬਾਰੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਲਈ ਸਰਕਾਰ ਦੀ ਜਿਹੜੀ ਇਹ ਢਿੱਲ ਮੱਠ ਹੈ ਜਾਂ ਸਰਕਾਰ ਵੱਲੋਂ ਇਹੋ ਜਿਹੀ ਜਿਹੜੀ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਨਾਲ ਵੀ ਸਾਰੇ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਬੜਾ ਭਾਰੀ ਦੁੱਖ ਹੈ, ਰੋਸ ਹੈ।
ਕੀ ਤੁਸੀਂ ਸਿਰਫ ਆਸ਼ੀਸ਼ ਖੈਤਾਨ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਹੋ ਜਾਂ ਫਿਰ ਪਾਰਟੀ ਦਾ ਜੋ ਮੁਖੀ ਹੈ ਜਾਂ ਹੋਰ ਲੀਡਰ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ?
ਦੇਖੋ ਜੀ, ਜਿੰਨੇ ਇਹਨਾਂ ਦੇ ਸੀਨੀਅਰ ਲੀਡਰ ਉੱਥੇ ਬੈਠੇ ਸੀ, ਅਰਵਿੰਦ ਕੇਜਰੀਵਾਲ ਸਮੇਤ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ, ਪਵਿੱਤਰ ਧਾਰਮਿਕ ਗ੍ਰੰਥਾਂ ਦਾ ਮਸਲਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਿੱਖਾਂ ਨੇ ਤਾਂ ਆਪਣੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਆਵਾਜ਼ ਉਠਾਈ ਹੈ, ਸਿੱਖਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਹਿੰਦੂ ਵੀਰਾਂ ਦਾ ਇਹ ਫਰਜ਼ ਬਣਦਾ ਸੀ ਕਿ ਉਹਨਾਂ ਦੀ ਵੀ ਪਵਿੱਤਰ ਗੀਤਾ ਦੇ ਬਾਰੇ ਸ਼ਬਦ ਬੋਲੇ ਗਏ ਆ। ਕੋਈ ਵੀ ਹਿੰਦੂ ਧਾਰਮਿਕ ਜਥੇਬੰਦੀਆਂ ਵੀ ਨਹੀਂ ਬੋਲੀਆਂ, ਚਾਰੇ ਮਠਾਂ ਦੇ ਜਿਹੜੇ ਧਾਰਮਿਕ ਮੁਖੀ ਆ ਉਹਨਾਂ ਨੇ ਵੀ ਨਹੀਂ ਕੋਈ ਇਸ ਗੱਲ ਨੂੰ ਉਠਾਇਆ, ਜਿੰਨੀਆਂ ਪੋਲੀਟੀਕਲ ਉਹਨਾਂ ਦੀਆਂ ਜਥੇਬੰਦੀਆਂ ਉਹਨਾਂ ਨੇ ਵੀ ਨਹੀਂ ਆਵਾਜ਼ ਉਠਾਈ। ਫਿਰ ਈਸਾਈ ਆ, ਈਸਾਈਆਂ ਦੀ ਬਾਈਬਲ ਬਾਰੇ ਗੱਲ ਕੀਤੀ ਗਈ, ਉਹਨਾਂ ਦੇ ਪੋਪ ਵੱਲੋਂ ਵੀ ਕੋਈ ਗੱਲ ਨਹੀਂ ਕੀਤੀ ਗਈ। ਉਹਨਾਂ ਦੇ ਜਿੰਨੇ ਅੱਗੇ ਤੋਂ ਅੱਗੇ ਉਹਨਾਂ ਦੀਆਂ ਸ਼ਾਖਾਵਾਂ, ਉਹਨਾਂ ਵੱਲੋਂ ਵੀ ਨਹੀਂ, ਉਹਨਾਂ ਦੇ ਬਿਸ਼ਪਾਂ ਵੱਲੋਂ ਵੀ ਨਹੀਂ ਇਹ ਗੱਲ ਉਠਾਈ ਗਈ। ਬੜੇ ਦੁੱਖ ਵਾਲੀ ਗੱਲ ਹੈ ਕਿ ਸਾਰੇ ਜਿੰਨੇ ਵੀ ਧਰਮਾਂ ਦੇ ਮੁਖੀ ਆ, ਉਹਨਾਂ ਦਾ ਫਰਜ਼ ਬਣਦਾ ਕਿ ਪਵਿੱਤਰ ਧਾਰਮਿਕ ਗ੍ਰੰਥਾਂ ਦਾ ਅਪਮਾਨ ਕੀਤਾ ਗਿਆ, ਇੱਕ ਰੱਦੀ ਵਿੱਚ ਸੁੱਟੇ ਜਾਣ ਵਾਲੇ ਚਵਰਕੇ ਬਾਰੇ ਐਡੀਆਂ ਵੱਡੀਆਂ ਗੱਲਾਂ ਕਹਿ ਦੇਣੀਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕੀਤਾ ਗਿਆ। ਸਾਰਿਆਂ ਨੂੰ ਇਸ ਬਾਰੇ ਡਟ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਇਹਨਾਂ ਲੋਕਾਂ ਨੂੰ ਲਗਾਮ ਪਾਉਣੀ ਚਾਹੀਦੀ ਹੈ, ਲਗਾਮ ਦੇਣੀ ਚਾਹੀਦੀ ਹੈ ਇਹਨਾਂ ਨੂੰ। ਇਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਸਾਰਿਆਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਤਾਂ ਕਿ ਕੋਈ ਵੀ ਪੋਲੀਟੀਕਲ ਲੀਡਰ ਹੈ ਜਾਂ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਜਦੋਂ ਮਰਜ਼ੀ ਚਾਹਣ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਆਪਣੇ ਸਿਆਸੀ ਮਨੋਰਥਾਂ ਲਈ ਵਰਤਦੇ ਆ। ਇਸ ਲਈ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ, ਹਰ ਧਰਮ ਦੇ ਵਿਅਕਤੀ ਨੂੰ ਇਹਦੇ ਬਾਰੇ ਆਵਾਜ਼ ਵੀ ਉਠਾਉਣੀ ਚਾਹੀਦੀ ਹੈ, ਸੰਘਰਸ਼ ਵੀ ਕਰਨਾ ਚਾਹੀਦਾ। ਔਰ ਸਰਕਾਰ ਦਾ ਫਰਜ਼ ਬਣਦਾ ਕਿ ਇਹਨੂੰ ਕਰੜੇ ਹੱਥੀਂ ਲਵੇ। ਜਿੰਨੇ ਵੀ ਇਹਨਾਂ ਦੇ ਆਗੂ ਹੈ, ਸਮੇਤ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਜਿੰਨੇ ਵੀ ਇਹਨਾਂ ਦੇ ਆਗੂ ਆ, ਉਹਨਾਂ ਦੀ ਹਾਜ਼ਰੀ 'ਚ ਦੇਖੋ, ਦੁੱਖ ਵਾਲੀ ਗੱਲ ਹੈ, ਉੱਥੇ ਇਹਨਾਂ ਦੇ ਸਿੱਖਾਂ ਦੇ ਵਿੱਚੋਂ ਗਏ ਵੀ ਇਹਨਾਂ ਦੇ ਵਿੱਚ ਆਗੂ ਬੈਠੇ ਆ। ਘੱਟੋ ਘੱਟ ਉਹਨਾਂ ਦਾ ਤੇ ਫਰਜ਼ ਬਣਦਾ ਸੀ ਉੱਠ ਕੇ ਮੰਚ ਤੋਂ ਖੜੇ ਹੋ ਕੇ ਇਸ ਗੱਲ ਨੂੰ ਰੋਕਦੇ ਔਰ ਇਸ ਗੱਲ ਦਾ ਵਿਰੋਧ ਕਰਦੇ, ਲੋਕਾਂ ਨੂੰ ਦੱਸਦੇ। ਕਿਸੇ ਨੇ ਵੀ ਇਹ ਗੱਲ ਦਾ ਦੁੱਖ ਨਹੀਂ ਮਨਾਇਆ, ਕਿਸੇ ਨੇ ਖੰਡਨ ਨਹੀਂ ਕੀਤਾ। ਇਸ ਲਈ ਸਾਰਿਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ।
ਜੇਕਰ ਸਰਕਾਰ ਵੱਲੋਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਆਉਂਦੀਆਂ ਚੋਣਾਂ 'ਚ ਇਹਨਾਂ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਸੰਤ ਸਮਾਜ ਜਾਂ ਸਿੱਖ ਪੰਥ ਵੱਲੋਂ ਕੋਈ ਜੋ ਹੈ ਰਣਨੀਤੀ ਘੜੀ ਜਾ ਸਕਦੀ ਹੈ?
ਆਉਣ ਵਾਲੇ ਸਮੇਂ ਲਈ ਰਣਨੀਤੀ ਸੰਤ ਸਮਾਜ ਤਿਆਰ ਕਰੇਗਾ, ਫਿਰ ਉਹਦੇ ਵਿੱਚ ਬੈਠ ਕੇ ਸਾਰਾ ਅਸੀਂ ਨਿਰਣਾ ਲਵਾਂਗੇ ਵੀ ਕਿਸ ਢੰਗ ਦੇ ਨਾਲ ਆਉਣ ਵਾਲੇ ਸਮੇਂ ਲਈ ਕਿਹੜੀ ਦਿਸ਼ਾ ਅਸੀਂ ਲੈ ਕੇ ਚੱਲਣਾ।
ਜਿਸ ਤਰ੍ਹਾਂ ਜੋ ਵੀ ਉਹਨਾਂ ਵੱਲੋਂ ਕਿਹਾ ਗਿਆ, ਇਸ ਦੇ ਨਾਲ ਸਿੱਖ ਪੰਥ ਜਾਂ ਪੰਜਾਬ ਦੇ ਮਾਹੌਲ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਪਹੁੰਚ ਸਕਦਾ ਸੀ, ਜੋ ਹਰਕਤਾਂ ਉਹਨਾਂ ਵੱਲੋਂ ਤੁਸੀਂ ਦੱਸਿਆ ਕਿ ਕੀਤੀਆਂ ਜਾ?
ਦੇਖੋ ਜੀ, ਮੁਸਲਮਾਨਾਂ ਦੀਆਂ ਭਾਵਨਾਵਾਂ ਕਿੰਨੀਆਂ ਆਹਤ ਹੋਈਆਂ, ਕੁਰਾਨ ਦੀ ਬੇਅਦਬੀ ਹੋਈ ਹੈ ਔਰ ਨਾਲ ਲੱਗਦਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕੀਤਾ। ਇਹਦੇ ਨਾਲ ਇਕੱਲੇ ਸਿੱਖਾਂ ਦੀਆਂ ਨਹੀਂ, ਇਹਦੇ ਨਾਲ ਹਿੰਦੂ ਧਰਮ ਦੇ ਪੈਰੋਕਾਰਾਂ ਦੀਆਂ ਵੀ ਭਾਵਨਾਵਾਂ ਦੁਖੀਆਂ, ਈਸਾਈਆਂ ਦੀ ਭਾਵਨਾਵਾਂ ਨੂੰ ਵੀ ਬੜੀ ਵੱਡੀ ਸੱਟ ਲੱਗੀ ਹੈ, ਸਿੱਖਾਂ ਦੀਆਂ ਭਾਵਨਾਵਾਂ ਜ਼ਖਮੀ ਹੋਈਆਂ ਤੇ ਇਹ ਕਦੇ ਵੀ ਇੱਥੇ ਦਾ ਮਾਹੌਲ ਖਰਾਬ ਹੋ ਸਕਦਾ ਔਰ ਇਸ ਮਾਹੌਲ ਨੂੰ ਖਰਾਬ ਕਰਨ ਵਿੱਚ ਅਰਵਿੰਦ ਕੇਜਰੀਵਾਲ ਤੇ ਇਹਨਾਂ ਦੀ ਪਾਰਟੀ ਦੇ ਆਗੂਆਂ ਦੀ ਮੁੱਖ ਭੂਮਿਕਾ ਮੰਨੀ ਜਾਊਗੀ ਔਰ ਉਹਨਾਂ ਨੇ ਸਾਬਤ ਵੀ ਕਰ ਦਿੱਤਾ। ਇਹ
ਇੱਕ ਆਖਰੀ ਸਵਾਲ, ਕੈਪਟਨ ਅਮਰਿੰਦਰ ਸਿੰਘ ਔਰ ਕਈ ਹੋਰ ਪਾਰਟੀਆਂ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਅਰਵਿੰਦ ਕੇਜਰੀਵਾਲ ਦੀ ਜੋ ਪਾਰਟੀ ਹੈ, ਵਿਦੇਸ਼ਾਂ ਦੇ ਵਿੱਚ ਜੋ ਗਰਮ ਖਿਆਲੀ ਬੈਠੇ ਨੇ ਜਾਂ ਖਾਸ ਕਰਕੇ ਜੋ ਖਾਲਿਸਤਾਨ ਦੇ ਸਮਰਥਕ ਨੇ, ਉਹਨਾਂ ਨੂੰ ਫੰਡਿੰਗ ਕੀਤੀ ਜਾਂਦੀ ਹੈ ਔਰ ਆਮ ਆਦਮੀ ਪਾਰਟੀ ਦੇ ਪਿੱਛੇ ਉਹ ਲੋਕ ਨੇ। ਇਸ 'ਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਤੁਸੀਂ ਵੀ ਵਿਦੇਸ਼ਾਂ 'ਚ ਜਾਂਦੇ ਹੋ ਔਰ ਜੇਕਰ ਅਸੀਂ ਖਾਲਿਸਤਾਨ ਦੀ ਗੱਲ ਕਰੀਏ ਤਾਂ ਸੰਤਾਂ ਦੀ ਇਹ ਸੰਸਥਾ ਹੈ, ਕੀ ਕਹਿਣਾ ਹੈ?
ਦੇਖੋ, ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਸਿੱਖ ਕੌਮ ਦੇ ਹੱਕਾਂ ਦੀ ਖਾਤਰ, ਸਿੱਖ ਕੌਮ ਦੀ ਆਜ਼ਾਦੀ ਦੀ ਖਾਤਰ ਜੋ ਕੌਮ ਦੀਆਂ ਜਥੇਬੰਦੀਆਂ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਵੱਡਾ ਸੰਘਰਸ਼ ਕਰ ਰਹੀਆਂ, ਉਹ ਜਿੰਨੇ ਵੀ ਕੌਮੀ ਪੰਥਕ ਸੋਚ ਵਾਲੇ ਸਿੰਘ ਹੈ ਜਾਂ ਜਥੇਬੰਦੀਆਂ, ਉਹ ਕਤਈ ਵੀ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਹ ਮੇਰਾ ਵਿਸ਼ਵਾਸ ਹੈ ਪੂਰਨ ਰੂਪ ਦੇ ਵਿੱਚ, ਕਿਉਂਕਿ 13 ਅਪ੍ਰੈਲ 1978 ਦੇ ਵਿੱਚ ਸਾਡੇ 13 ਸਿੰਘ ਸ਼ਹੀਦ ਕੀਤੇ ਗਏ ਔਰ ਇਹਨਾਂ ਨੂੰ ਸ਼ਹੀਦ ਕਰਨ ਪਿੱਛੇ ਨਰਕਧਾਰੀਆਂ ਦਾ ਮੁੱਖ ਰੋਲ ਸੀ ਔਰ ਉਸ ਤੋਂ ਬਾਅਦ ਇਹੋ ਜਿਹਾ ਸੰਘਰਸ਼ ਚੱਲਿਆ ਇਸ ਧਰਤੀ ਦੇ ਉੱਤੇ ਜਿਹਦੇ ਵਿੱਚ ਸਾਡੇ ਲੱਖਾਂ ਸਿੰਘ ਸ਼ਹੀਦ ਹੋਏ, ਬੱਚੇ ਸ਼ਹੀਦ ਹੋਏ, ਬਜ਼ੁਰਗ ਸ਼ਹੀਦ ਹੋਏ। ਜੇਲ੍ਹਾਂ ਦੇ ਵਿੱਚ ਅੱਜ ਤੱਕ ਸਾਡੇ ਸਿੱਖ ਨੌਜਵਾਨ ਸੰਤਾਪ ਭੋਗ ਰਹੇ ਹੈ। ਇਸ ਲਈ ਅਰਵਿੰਦ ਕੇਜਰੀਵਾਲ ਉਹਨਾਂ ਨਰਕਧਾਰੀਆਂ ਦੀ ਜਾ ਕੇ ਪੁਸ਼ਤ ਪਨਾਹੀ ਕਰ ਰਿਹਾ, ਉਹਨਾਂ ਦੀ ਹਾਜ਼ਰੀ ਨਹੀਂ ਦੇ ਰਿਹਾ, ਤੇ ਉਹਨਾਂ ਸਿੱਖਾਂ ਨੂੰ ਪੂਰਨ ਰੂਪ ਦੇ ਵਿੱਚ ਇਸ ਗੱਲ ਦਾ ਗਿਆਨ ਹੈ, ਕੋਈ ਵੀ ਸਿੱਖ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਜਾਂ ਸਿੱਖੀ ਸਿਧਾਂਤਾਂ ਦੇ ਖਿਲਾਫ ਕਾਰਵਾਈ ਕਰਦਾ, ਕੋਈ ਵੀ ਸਿੱਖ ਇਹੋ ਜਿਹੀ ਇਹਨਾਂ ਲੋਕਾਂ ਦੀ ਬਿਲਕੁਲ ਹਮਾਇਤ ਨਹੀਂ ਕਰਦਾ।
ਤੋ ਇਹ ਹਨ Harnam Singh ji ਖਾਲਸਾ। ਇਹਨਾਂ ਦਾ ਕਹਿਣਾ ਕਿ ਜੋ ਗਲਤੀ ਆਮ ਆਦਮੀ ਪਾਰਟੀ ਦੇ ਨੇਤਾ ਆਸ਼ੀਸ਼ ਖੇਤਾਨ ਵੱਲੋਂ ਕੀਤੀ ਗਈ ਹੈ, ਉਸ ਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਸਰਕਾਰ ਤੋਂ ਇਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਲੋਕ ਉਸ ਵੇਲੇ ਉਸ ਸਮਾਗਮ ਦੇ ਵਿੱਚ ਹਾਜ਼ਰ ਸਨ ਔਰ ਜੋ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਹਨ, ਉਹਨਾਂ ਦੇ ਖਿਲਾਫ ਵੀ ਸਰਕਾਰ ਵੱਲੋਂ ਸਖਤ ਕਾਰਵਾਈ ਜਲਦ ਤੋਂ ਜਲਦ ਕਰਨੀ ਚਾਹੀਦੀ ਹੈ। ਰਾਜੀਵ ਸ਼ਰਮਾ, ABP ਸਾਂਝਾ, ਮਹਿਤਾ।